ਜੇ ਤੁਸੀਂ ਵੀ ਸਿੰਪਲ ਸੋਬਰ ਸੂਟਾਂ ਦੇ ਸ਼ੌਕੀਨ ਹੋ ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਐਮਬ੍ਰੋਇਡਰੀ ਦੇ ਡਿਜ਼ਾਈਨ ਐਡ ਕੀਤੇ ਨੇ ਐਂਡ ਸੂਟ ਬਣੇ ਹੋਏ ਕਿਸ ਤਰ੍ਹਾਂ ਦੇ ਲੱਗਦੇ ਨੇ ਸਿੰਪਲ ਐਮਬ੍ਰੋਇਡਰੀ ਦੇ ਵਿੱਚ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਜਿਵੇਂ ਕਿ ਇਹ ਸੂਟ ਬਣਿਆ ਹੋਇਆ ਡਿਫਰੈਂਟ ਲੁੱਕ ਦੇ ਵਿੱਚ, ਲਾਈਟ ਜਿਹੀ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਪਾਰਟੀ ਵੇਅਰ ਸੂਟ ਵੀ ਬਣ ਗਿਆ। ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਸੂਟ। ਇੱਕ ਜ਼ਿਆਦਾ ਕਾਸਟ ਨਹੀਂ ਹੁੰਦੀ ਇਹਨਾਂ ਦੀ, ਘੱਟ ਰੇਟ ਦੇ ਵਿੱਚ ਸੂਟ ਬਣ ਜਾਂਦੇ ਨੇ, ਬੁਟੀਕ ਸੂਟ ਬਣ ਜਾਂਦੇ ਨੇ। ਉੱਪਰੋਂ ਇਹਨਾਂ ਦੀ ਸਟਿਚਿੰਗ ਦੇ ਵਿੱਚ ਆਪਾਂ ਕੁਝ ਪੈਟਰਨਸ ਐਡ ਕਰਦੇ ਹਾਂ, ਜਿਹਦੇ ਨਾਲ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਤੁਸੀਂ ਇਹਨਾਂ ਤੋਂ ਆਈਡੀਆਸ ਵੀ ਲੈ ਸਕਦੇ ਹੋ। ਜੇਕਰ ਸਾਡੇ ਤੋਂ ਰੈਡੀ ਕਰਾਉਣਾ ਹੋਵੇ ਤਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਤੁਸੀਂ ਕਲਰ ਕੰਟਰਾਸਟ ਜਿਹੜਾ ਉਹ ਚੇਂਜ ਵੀ ਕਰਵਾ ਸਕਦੇ ਹੋ, ਫੈਬਰਿਕ ਵੀ ਆਪਣੀ ਚੁਆਇਸ ਦਾ ਲਗਵਾ ਸਕਦੇ ਹੋ। ਹਰੇਕ ਤਰ੍ਹਾਂ ਨਾਲ ਸੂਟ ਨੂੰ ਕਸਟਮਾਈਜ਼ ਕਰਵਾ ਕੇ ਆਪਣੇ ਲਈ ਆਪਣੀ ਪਸੰਦ ਦਾ ਜਿਹੜਾ ਸੂਟ ਤੁਸੀਂ ਬਣਵਾ ਸਕਦੇ ਹੋ। ਐਂਡ ਜੇਕਰ ਤੁਹਾਡੇ ਕੋਲ ਆਪਣਾ ਕੋਈ ਡਿਜ਼ਾਈਨ ਹੈਗਾ ਤਾਂ ਉਹ ਵੀ ਬਣਵਾ ਸਕਦੇ ਹੋ। ਅੱਜ ਕੱਲ੍ਹ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਦਾ ਕਾਫੀ ਟਰੈਂਡ ਹੈਗਾ, ਜਿਹਦੇ ਵਿੱਚ ਮਲਟੀ ਕਲਰਸ ਯੂਜ਼ ਕੀਤੇ ਜਾਂਦੇ ਨੇ ਤੇ ਇਹ ਵਾਲੇ ਟਰੈਂਡ ਵਾਲੀ ਐਮਬ੍ਰੋਇਡਰੀ ਤੇ ਤੁਸੀਂ ਸੂਟ ਜ਼ਰੂਰ।